ਆਹ ਦੇਖੋ, ਐਨ ਟੌਪ ਪਰ ਆ ਗਏ ਅਸੀਂ। ਉਧਰ ਨੂੰ ਦੇਖੋ, ਖੇਤ ਹੈ ਖੇਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਅਗਲੀ ਯਾਤਰਾ ਸ਼ੁਰੂ ਸਾਡੀ, ਔਰ ਇਹ ਤੇ ਜਾਣਾ ਲਾਹੌਰ ਅਸੀਂ। ਪੈਕਿੰਗ ਸਾਡੀ ਡਨ ਹੈ। ਉਧਰ ਮੰਮੀ। ਅਗਲੇ ਯਾਤਰਾ ਪਰ। ਤੇ ਲਓ ਜੀ, ਸਾਰਾ ਖਾਲੀ ਹੋ ਚੱਲਿਆ। ਤਿੰਨ ਵਾਲੀ ਟ੍ਰੇਨ ਵਾਲੇ ਬੈਠੇ ਹੁਣ ਬਸ। ਇੱਧਰ ਵੀ ਦੋ ਵਾਲੇ ਵੀ ਚੱਲ ਪਏ ਹੁਣ, ਦੋ ਵਾਲੇ ਵੀ ਲੱਗੀਆਂ ਲੱਗ ਗਈਆਂ ਲਾਈਨਾਂ। ਪਹਿਲੀ ਵਾਲੇ ਤਾਂ ਕਹਿੰਦੇ ਲੰਘ ਗਏ। ਸਾਡੀ ਹੈਗੀ ਵੈਸੇ ਦੂਈ ਟ੍ਰੇਨ। ਚਲੋ ਜੀ, ਮੌਸਮ ਬਹੁਤ ਸੁਹਾਵਣਾ ਹੈ। ਸਾਹਮਣੇ ਦਰਬਾਰ ਸਾਹਿਬ, ਹੁਣ ਕੀਰਤਨ ਚੱਲਦਾ।
ਪੌੜੀ ਵੱਡੀ ਵੱਡਾ ਭਾਰ ਤੇਰਾ ਵਰਤਦਾ, ਰੰਗ ਰੰਗ ਦੇ ਜਪ ਵਰਤਦਾ, ਦੁਨੀਆ ਮੇਰੀ ਉਹ ਸਭ ਕੁਝ ਜਾਣਦਾ, ਤੇਰੇ ਰੰਗ ਤੇਰਾ ਵਰਤਦਾ, ਤੇਰੇ।
ਸਾਰੀ ਸੰਗਤ ਲਾਹੌਰ ਨੂੰ, ਸਾਰੀ ਸੰਗਤ ਹੁਣ ਲੰਗਰ ਹਾਲ ਵਿੱਚ ਆ ਗਈ। ਪ੍ਰਸ਼ਾਦਾ ਛਕ ਕੇ ਚਾਲੇ ਪਾ ਦੇਣੇ। ਤਾਂ ਬੱਦਲ ਦੇਖੋ ਅੱਜ ਕਿੰਨਾ ਆਇਆ ਇੱਧਰ ਨੂੰ ਬਾਈ, ਐਨ ਠੰਡਾ ਮੌਸਮ ਕਰਿਆ ਵਾ। ਜਿੱਧਰ ਇੱਧਰ ਨੂੰ ਅਸੀਂ ਜਾਂਦੇ, ਉੱਧਰ ਤਾਂ ਮੌਸਮ ਠੰਡਾ ਹੋਈ ਜਾਂਦਾ। ਫਰਕ ਬਾਬਾ ਜੀ ਦੀ ਕਿਰਪਾ ਨਾਲ। ਸਾਹਮਣੇ ਸਾਰੇ ਖੜੇ। ਚੱਲੀਏ ਵੀ ਆਪਾਂ ਵੀ ਛਕੀਏ ਹੁਣ ਪ੍ਰਸ਼ਾਦਾ। ਤੇ ਲੋ ਬਈ, ਪ੍ਰਸ਼ਾਦਾ ਛਕ ਕੇ ਹੁਣ ਦਰਬਾਰ ਸਾਹਿਬ ਆਈਏ ਮੱਥਾ ਟੇਕਣ। ਲੋ ਬਈ, ਬੱਸ 'ਚ ਬਹਿ ਗਏ।
ਇੱਧਰ ਆਓ ਬਾਬਾ, ਸਾਡੇ ਨਾਲ ਤਾਂ ਵਾਪਸ ਹੀ ਸਾਡੇ ਨਾਲ ਜਾਓ ਨਾ। ਇਹ ਸਰਦਾਰ ਜੀ ਉੱਧਰ ਵੇਖੋ ਮੇਰੇ
ਸਟੇਸ਼ਨ 'ਤੇ ਪਹੁੰਚ ਗਏ ਬਾਈ। ਆ ਗਏ, ਆ ਗਏ, ਆ ਗਏ, ਪਹੁੰਚ ਗਏ।
ਉਹੀ ਗ੍ਰੀਨ ਕਲਰ ਕੀ ਟ੍ਰੇਨ, ਸੇਮ ਟੂ ਸੇਮ।
ਆ ਗਿਆ ਸਟੇਸ਼ਨ, ਸਟੇਸ਼ਨ, ਸਟੇਸ਼ਨ। ਲੋ ਬਾਈ, ਸਾਰੀ ਸੰਗਤ ਉਤਰਨ ਲੱਗ ਗਈ ਸਟੇਸ਼ਨ ਪਰ। ਬੈਗ ਲੈ ਰਹੇ ਆਪਣੇ ਤੇ ਸਾਰੇ ਖੜ ਕੇ ਦੇਖ ਰਹੇ।
ਆ ਜਾਓ ਜੀ, ਆ ਜਾਓ ਜੀ, ਬਣਾ ਲਓ ਜੀ, ਵੀਡੀਓ ਬਣਾਓ ਜੀ।
ਇਹ ਕਹੀ ਜਾਂਦੇ ਆਪਾਂ ਪਿੱਛੇ ਆ, ਪਿੱਛੇ ਆ, ਪਿੱਛੇ ਆ। ਮੈਂ ਕਿਹਾ ਆਹੀ ਆਪਣੀ ਸੀਟ।
ਸਾਰੇ ਆ ਗਏ ਬਈ। ਲੋ ਬਈ, ਪਹੁੰਚ ਗਏ। ਉਹ ਦੇਖੋ ਕਿੰਨੇ ਜਣੇ ਖੜੇ ਇੱਕ ਨੰਬਰ ਵਾਲੇ।
ਸਾਰੇ ਬੰਦੇ D14 number ਗੱਡੀ ਯਾਦ ਰੱਖੋ।
20 ਚੋਂ।
2014।
ਸਾਰੇ ਆਪਣੇ ਆਪਣੇ ਮੋਬਾਈਲ 'ਚ ਸੇਵ ਕਰ ਲਓ, ਲਿਖ ਲਓ ਨਾ, ਡਾਇਲ ਕਰ ਲਓ, ਯਾਦ ਰਹੇ।
ਗੁਰਦੁਆਰਾ ਸਾਹਿਬ ਦੇਖੋ ਕਿੰਨਾ ਸੋਹਣਾ ਹੈ। ਉਹ ਦੇਖੋ ਉੱਪਰ ਕਿੱਦਾਂ ਲਿਖਿਆ ਹੋਇਆ, ਗੁਰਦੁਆਰਾ ਰੋੜੀ ਸਾਹਿਬ। ਇੱਟਾਂ ਨਾਲ ਲਿਖਿਆ ਹੋਇਆ। ਥੱਲੇ ਸਮਝ ਨਹੀਂ ਲੱਗਦਾ ਕਿਆ ਲਿਖਿਆ ਹੋਇਆ।
ਪਰ ਉਹ ਇਹਨਾਂ ਪੱਥਰ ਨਹੀਂ, ਇੱਟਾਂ ਵੀ ਕੱਟ ਕੱਟ ਕੇ ਬਣਾਇਆ।
ਗੱਭੇ ਕਿਆ ਲਿਖਿਆ ਵਾ? ਸਭ ਤੋਂ ਉੱਪਰ ਗੱਭੇ ਵਾਲਾ ਨਹੀਂ ਪੜ੍ਹ ਹੁੰਦਾ ਕਿਆ ਲਿਖਿਆ ਹੋਇਆ ਨਾ।
ਗੁਰਦੁਆਰਾ ਰੋੜੀ ਸਾਹਿਬ।
ਥੱਲੇ ਥੱਲੇ ਗੱਭੇ।
खाना लगा ना वहाँ से खाना।
ਅੰਦਰ ਜਾ ਕੇ ਦੇਖਦੇ ਹਾਂ ਹੁਣ। ਗੁਰਦੁਆਰਾ ਸਾਹਿਬ ਦੀ ਟੌਪ ਪਰ ਆਏ ਹੁਣ। ਹਲੇ ਹੋਰ ਉੱਪਰ। ਅੰਦਰ ਨੂੰ ਗੁਰਦੁਆਰਾ ਸਾਹਿਬ। ਯਾਰ, ਐਨ ਟੌਪ ਪਰ ਆ ਗਏ ਅਸੀਂ। ਖੇਤ ਹੈ ਖੇਤ। ਫਰੰਟ ਸਾਈਡ ਆਏ ਆ, ਇੱਧਰ ਸਰੋਵਰ ਸਾਹਿਬ। ਬਹੁਤ ਸੋਹਣਾ ਮੌਸਮ ਹੋਇਆ ਵਾ, ਦੇਖੋ ਬੱਦਲ ਹੋਏ।
ਇੱਧਰ ਸਰੋਵਰ ਸਾਹਿਬ।
ਇੰਡੀਪੈਂਡੈਂਟ।
ਮੈਂ ਫੇਰ ਤੇ ਉੱਪਰ ਆ ਗਿਆ ਸੀਗਾ, ਉਹ ਦੇਖੋ ਸੰਗਤਾਂ, ਬਹੁਤ ਸੰਗਤਾਂ ਸੀਗੀਆਂ। ਸੰਗਤਾਂ ਦੇਖੋ, ਆ ਗਿਆ, ਆ ਗਿਆ ਡੱਬਾ, ਆ ਗਿਆ ਡੱਬਾ। ਉਹ ਰਾਵੀ ਦਰਿਆ ਆ ਗਿਆ। ਬਹੁਤ ਸੋਹਣਾ। ਲੋ ਬਈ, ਲਾਹੌਰ ਪਹੁੰਚ ਗਏ। ਲਾਹੌਰ ਵਿੱਚ ਸਾਡਾ ਸਵਾਗਤ ਹੋਊਗਾ ਹੁਣ।
ਲਾਹੌਰ ਸ਼ੁਰੂ ਹੋ ਚੁੱਕਾ ਹੈ ਜੀ।
ਲਾਹੌਰ ਸ਼ੁਰੂ ਹੋ ਗਿਆ ਬਾਈ।
ਲਾਹੌਰ ਸਟਾਰਟ ਹੈ।
ਸ਼ੁਰੂ ਹੋ ਗਿਆ।
ਹੋ ਗਿਆ ਸ਼ੁਰੂ ਬਾਈ ਲਾਹੌਰ।
ਹਾਂਜੀ, ਲਾਹੌਰ ਸ਼ੁਰੂ ਹੋ ਗਿਆ ਹੈ। ਤੁਸੀਂ ਇਸ ਟਾਈਮ ਜਿਹੜਾ ਨਾ ਬਦਾਮੀ ਬਾਗ ਹੋ ਗਏ ਹੋ।
ਲਾਹੌਰ ਆ ਗਏ, ਲਾਹੌਰ।
ਲਾਹੌਰ, ਲਾਹੌਰ। ਮੈਂ ਕਿਹਾ ਲਾਹੌਰ, ਜਿਹਨੇ ਲਾਹੌਰ ਨਹੀਂ ਵੇਖਿਆ ਜਿਹਨੇ ਲਾਹੌਰ ਨਹੀਂ ਵੇਖਿਆ, ਉਹ ਜੰਮਿਆ ਨਹੀਂ।
ਲਾਹੌਰ ਆ ਗਏ, ਲਾਹੌਰ।
ਬੜੀ ਮਸ਼ਹੂਰ ਕਹਾਵਤ ਹੈਗੀ ਆ, ਜਿਹਨੇ ਲਾਹੌਰ ਨਹੀਂ ਤੱਕਿਆ,
ਉਹ ਜੰਮਿਆ ਨਹੀਂ। ਹਾਂ, ਜੰਮ ਗਏ ਅਸੀਂ ਹੁਣ।
ਆ ਜੰਮ ਗਏ, ਆ ਹੁਣ ਜੰਮ ਗਏ।
ਅੱਜ ਜੰਮ ਗਏ।
ਹੁਣ ਜੰਮ ਗਏ ਤੁਸੀਂ ਕਿੰਨੀ ਦੇਰ ਬਾਅਦ।
ਬੱਲੇ, ਬੜੇ ਕਬੂਤਰ ਰੱਖੇ ਹੋਏ। ਉਹ ਲਾਈਟਾਂ ਲਾਈਆਂ।
ਬੜਾ ਸ਼ੌਕ।
ਕਿੰਨੀ ਉਮਰ ਕਿੰਨੀ ਹੋ ਗਈ?
ਦਾ ਸ਼ੌਕ ਕਰਦੇ ਨੇ।
अभी बैठो, अभी बैठो, अभी नहीं जाना।
आना नहीं, आपको पहले भी कहा है।
अभी बैठो। अभी नहीं आना, अभी बैठना है।
प्लीज आप सामान
ਕੀ ਹਾਲ ਹੈ ਯਾਰ? ਠੀਕ ਹੈ।
ਰਿਕੁਐਸਟ ਪਹਿਲੇ ਵੀ ਕੀਤੀ।
ਉਹ ਸਟੇਸ਼ਨ 'ਤੇ ਪਹੁੰਚ ਗਏ।